ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪਾਂ ਵਧੀਆ। ਲਓ ਜੀ, ਆਪਾਂ ਇੱਥੇ ਪਹੁੰਚ ਗਏ ਹਾਂ ਵਿਆਹ। ਮੇਰੇ ਮੰਮੀ ਦੇ ਮਾਸੀ ਦੇ ਹੈਗੇ ਆ ਪੋਤਰੇ ਦੇ ਵਿਆਹ, ਮਾਮਾ ਜੀ ਦੇ ਬੇਟੇ ਦਾ ਵਿਆਹ ਵਾ। ਆਪਾਂ ਆਏ ਹਾਂ ਵਿਆਹ ਤੇ ਵਿਆਹ ਆਪਾਂ ਮੰਮੀ ਕੋਲੋਂ ਆਏ ਸੀ ਤੇ ਮੰਮੀ ਨੇ ਜਾਣਾ ਸੀ ਵਿਆਹ ਤੇ ਆਪਾਂ ਵੀ ਨਾਲ।
ਮਾਮਾ ਨਹੀਂ, ਚਲ ਜਿਹੜੇ ਵੀ ਬੰਦੇ ਹੈਗੇ।
ਖਵਾ ਦਿਓ ਜੀ, ਖਵਾਓ, ਲੱਡੂ ਖਵਾਓ। ਵੇਟ ਕਰੋ ਜੀ। ਠੀਕ ਹੈ ਜੀ।
ਇਹ ਵੇਲਾ ਤੇਰੀ ਮੰਮੀ ਮਨਾਵੇ, ਵੇਲਾ ਤੇਰੀ ਮੰਮੀ ਮਨਾਵੇ।
ਇਹ ਵੇਲਾ ਤੇਰੀ ਮੰਮੀ ਮਨਾਵੇ। ਡੈਡੀ ਵੰਡੇ ਗੁੜ ਰੋੜੀਆਂ ਜੀ, ਦਿਨ ਮਸਾਲਿਆ, ਮਸਾਲਿਆ, ਮਸਾਲਿਆ ਮਹਾਰਾਜ, ਇਹ ਦਿਨ ਮਸਾਲਿਆ। ਆਈਂ ਬਾਬਾ ਨਾਨਕਾ, ਨਾ ਜਾਈਂ ਬਾਬਾ ਨਾਨਕਾ। ਆਈਂ ਬਾਬਾ ਨਾਨਕਾ, ਨਾ ਜਾਈਂ ਬਾਬਾ ਨਾਨਕਾ। ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ।
ਓ ਚਾਚੀ ਸਾਡੀ ਨੱਚਦੀ ਤੇ ਚਾਚਾ ਨੋਟ।
ਚਾਚਾ ਪੁੱਛੇ ਚਾਚੀ ਨੂੰ ਭਾਈ ਦਾ, ਚਾਚਾ ਪੁੱਛੇ ਚਾਚੀ ਨੂੰ।
ਚਲੋ, ਚਲੋ ਬੋਲੀ ਪਾਓ ਮਾਸੀ, ਬੋਲੀ ਪਾ।
ਕੀ ਆਂਦੀ ਬੀਬੀ? ਬੋਲਾਂ ਨਾ ਪਾਓ। ਨਿੱਕੀ ਨੂੰ।
ਕਿਤੇ ਹੱਸ ਵੇ ਮਨਾ, ਕਿਤੇ ਖੇਡ ਵੇ ਮਨਾ, ਐਸਾ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ, ਐਸਾ ਜੱਗ।
ਆ ਵੇਖ ਲਾ, ਬੋਝੇ ਤੇ ਪਾ ਲਿਆ ਈ, ਵੇਖ ਲਾ। Live telecast. ਓ ਮਨਾ ਆ ਜਾਓ। ਹੁੰਦੀ ਜਾਂਦੀ ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ। ਮਾਮੀ ਨੂੰ, ਮਾਮੀ ਨੂੰ। ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ। ਇਹਨੂੰ ਵੀ ਗਿਜਾਓ। ਬਿੰਦੀ ਮਾਸੀ, ਚੱਲ ਅੱਗੇ ਲੱਗ।
ਮਾਸੀ ਪੀਜ਼ੇ ਤੇ
ਮੋਟੀ ਹੁੰਦੀ ਜਾਂਦੀ। ਨਹੀਂ ਮਾਮੀ, ਉਹ ਬੱਸ ਕਰ ਮਾਸੀ ਤੂੰ, ਇਹਦੀ ਕੁੜੀ ਦੀ ਪਜਾਮੀ ਹੀ ਸੁਕਾਈ ਜਾਊਗੀ।
You can park here in 110. What room you're in? 110 F, you can park right there.
ਵਧੀਆ, ਵਧੀਆ, ਹੋਰ। ਉਹ ਚਾਚੀ ਵਾਲੀ ਸੁਣਾ ਦੇ, ਕਿਹੜੀ ਸੀ ਉਹ ਗਾਂਦੀ ਸੀ? ਐ ਉਹ ਚਾਚੀ ਵਾਲੀ ਕਿਹੜੀ?
ਅਸੀਂ ਇੱਥੇ ਆ ਗਏ ਸੀਗੇ ਜਾਗੋ ਵਾਲਿਆਂ ਘਰੇ, ਆਪਣੇ ਮਾਮੇ ਹੁਣਾਂ ਦੇ ਘਰ। ਤੇ ਘਰੇ ਆਣ ਕੇ ਤੇ ਅਸੀਂ ਮਾਸੀਆਂ, ਮਾਮੀਆਂ, ਮਾਮੀ ਤੇ ਮੈਂ, ਅਸੀਂ ਤਿੰਨੇ ਚੌਵੇਂ ਜਾਣੀਆਂ ਜਿਉਂ ਨੱਚਣ ਲੱਗੀਆਂ ਸੀ, ਜਿਉਂ ਭੰਗੜਾ ਪਾਉਣ ਲੱਗੀਆਂ ਸੀ, ਬੋਲੀਆਂ ਪਾ ਪਾ ਕੇ ਅਸੀਂ ਜਿਉਂ। ਅਸੀਂ ਕਿ ਚੱਲ ਉੱਥੇ ਤੇ ਮਾਮੀ ਕਹਿੰਦੀ ਚੱਲ ਆਪਾਂ ਆਪਣੇ ਘਰੇ ਨੱਚਦੇ ਆਂ। ਮੈਂ ਕਿਹਾ ਚਲੋ ਮਾਮੀ। ਤੇ ਮਾਮੀ ਜੀ, ਮਾਸੀ ਜੀ ਸਾਡੀਆਂ, ਅਸੀਂ ਤਿੰਨੇ ਜਾਣੇ ਤੇ ਮੰਮੀ ਮੇਰੇ ਤੇ ਨਾਨੀ ਮੇਰੇ ਅੰਦਰ ਪੈ ਗਏ ਆ ਲੰਮੇ, ਉਹ ਅੰਦਰ ਵਾ।
ਪੈ ਗਏ ਲੰਮੇ, ਉਹਨਾਂ ਨੂੰ ਨੀਂਦ ਆਈ।
ਕੋਈ ਨਹੀਂ, ਇੱਕ ਹੋਰ।
ਮੰਮੀ ਵੀ ਤੜਕੇ ਉੱਠੇ ਹੁੰਦੇ ਆ, ਗੁਰਦੁਆਰਾ ਸਾਹਿਬ ਜਾਂਦੇ ਆ।
ਉਹ ਕਦੀ ਹੂੰ ਕਰਕੇ ਕਦੀ
ਤੇ ਅਸੀਂ ਆਉਂਦੇ ਆਉਂਦੇ ਨਾ ਕਾਫੀ ਲੇਟ ਹੋ ਗਏ ਸੀਗੇ। ਮਾਸੀ, ਮੰਮੀ ਦੀ ਮਾਸੀ ਤੇ ਨਾਨਕੇ, ਮੇਰੇ ਨਾਨਕੇ ਇੱਕੋ ਹੀ ਪਿੰਡ ਵਾ, ਮਤਲਬ ਨਾਨੀ ਤੇ ਬੀਬੀ ਦੀ ਭੈਣ ਇੱਕੋ ਪਿੰਡ, ਦੋਵੇਂ ਭੈਣਾਂ ਇੱਕੋ ਪਿੰਡ ਵਿਆਹੀਆਂ ਵਾ।
ਦੀ ਖੁਮਾਈ ਦਾ
ਤੇ ਉਹ ਮਾਸੀ ਦੇ ਪੋਤਰੇ ਦਾ ਵਿਆਹ ਸੀਗਾ ਤੇ ਵਿਆਹ ਤੇ ਆ ਗਏ। ਚੱਲ ਅਸੀਂ ਪਿੰਡ ਆਏ ਤੇ ਅਸੀਂ ਪਿੰਡੋਂ ਅਸੀਂ ਕਿਹਾ ਚੱਲ ਨਾਲੇ ਨਾਨੀ ਨੂੰ ਮਿਲ ਆਉਣੇ, ਨਾਲੇ ਵਿਆਹ ਵੇਖ ਆਉਣੇ। ਅਸੀਂ ਵਿਆਹ ਵੀ ਆ ਗਏ ਤੇ ਆਪਣੇ ਘਰੇ ਅਸੀਂ ਖੂਬ ਮਸਤੀ ਕੀਤੀ ਮਾਮੇ ਉਹਨਾਂ ਦੇ ਘਰੇ ਆਣ ਕੇ।
ਆਵੇ ਆ। ਹੁਣ ਕਿਵੇਂ ਨਾੜਾ ਘੁਮਾਉਣ ਦੀ, ਉਹਦਾ ਹੱਥ ਨਹੀਂ ਉਹ ਚੁੱਕਿਆ ਜਾਂਦਾ।
ਉਧਰੋਂ ਨਾਨੀ ਉਧਰੋਂ ਹੋ ਕੇ ਆਣ ਕੇ ਤੇ ਅਸੀਂ ਆਪਣੇ ਘਰੇ ਲੱਗੇ ਰਹੇ, ਜਿਉਣ ਲੱਗੇ ਭੰਗੜਾ ਪਾਉਣ, ਬੋਲੀਆਂ ਬਾਲੀਆਂ ਪਾ ਕੇ ਨੱਚਦੇ ਰਹੇ ਵਾਹਵਾ।
ਹੁਣ ਉੱਤੋਂ ਦੀ ਨਾੜਾ ਘੁਮਾਉਣ ਡਈ ਆ।
ਅਸੀਂ ਅੱਧਾ ਪੌਣਾ ਘੰਟਾ, ਡੇਢ ਘੰਟਾ ਕੀ ਲਾ ਲਿਆ ਹੋਣਾ ਨੱਚ ਨੁੱਚ ਕੇ ਅਸੀਂ ਫਿਰ ਹਟੇ। ਬੜਾ ਵਧੀਆ ਲੱਗਾ ਸੀ ਮਾਮਾ ਜੀ ਹੋਣਾਂ ਕੋਲ ਜਾ ਕੇ। ਮੈਂ ਕਾਫੀ ਟਾਈਮ ਬਾਅਦ ਗਈ ਸੀ ਆਪਣੇ ਨਾਨਕੇ ਹੁਣ। ਜਾਗੋ ਤੋਂ ਬਾਅਦ ਅਸੀਂ ਆਪਣੇ ਨਾਨਕਿਆਂ ਦੇ ਮਾਮੇ ਉਹਨਾਂ ਦੇ ਘਰ ਖੂਬ ਰੌਣਕਾਂ ਲਾਈਆਂ। ਜਾਗੋ ਤੋਂ ਬਾਅਦ ਕਾਫੀ ਨੱਚੇ ਨੁੱਚੇ। ਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਇੱਥੇ ਮਨਮੀਤ ਨੇ ਖੂਬ ਬੋਲੀਆਂ ਪਾਈਆਂ ਤੇ ਅਸੀਂ ਮਾਵਾਂ ਧੀਆਂ ਵਾਧੂ ਨੱਚੀਆਂ। ਤਿੰਨ ਮੇਰੀਆਂ ਮਾਸੀਆਂ ਸੀ, ਮਾਮੀ ਜੀ, ਪੰਜਵੀਂ ਮੈਂ, ਛੇਵੀਂ ਮੇਰੀ ਕੁੜੀ ਸੀ, ਛੇਵੀਂ ਪੰਜੇ ਛੇ ਜਣੇ ਕਾਫੀ ਨੱਚੇ ਤੇ ਬਹੁਤ ਹੀ ਇੰਜੋਏ ਕੀਤਾ ਨਾਨਕੇ ਜਾ ਕੇ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਬਰਾਤ ਵਾਲਾ ਵਲੌਗ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ।